ਰਾੜਾ ਸਾਹਿਬ ਦੇ ਨੇੜੇ ਲੱਗਦੇ ਪਿੰਡ ਸਿਆੜ ਤੋਂ, ਜਿੱਥੇ ਕਿ ਹਰਚਰਨ ਸਿੰਘ ਨਾਮਕ ਕਿਸਾਨ ਨੇ ਆਪਣੇ ਹੀ ਪਿੰਡ ਦੀ ਕੋਪਰੇਟਿਵ ਸੋਸਾਇਟੀ ਵਿੱਚ ਬਤੌਰ ਸੈਕਟਰੀ ਕੰਮ ਕਰਨ ਵਾਲੇ ਅਰਵਿੰਦਰ ਸਿੰਘ ਉਰਫ ਮਨੀ ਤੇ ਦੋਸ਼ ਲਗਾਇਆ ਹੈ ਕਿ ਉਹ ਪਿਛਲੇ 4 ਸਾਲ ਤੋਂ ਉਸ ਦੀ ਕੋਆਪਰੇਟਿਵ ਸੁਸਾਇਟੀ ਦਾ ਉਸ ਨੂੰ ਮੈਂਬਰ ਨਹੀਂ ਬਣਾ ਰਿਹਾ ਅਤੇ ਨਾ ਹੀ ਖੇਤੀਬਾੜੀ ਲਈ ਉਸ ਨੂੰ ਕੋਈ ਖਾਦ ਜਾਂ ਹੋਰ ਜ਼ਰੂਰੀ ਸਮਾਨ ਆਦਿ ਦਿੰਦਾ ਹੈ, ਨਾ ਹੀ ਉਸ ਸੁਸਾਇਟੀ ਨਾਲ ਉਸ ਨੂੰ ਕੋਈ ਲੈਣ ਦੇਣ ਕਰਨ ਦਿੰਦਾ ਹੈ। ਹਰਚਰਨ ਸਿੰਘ ਨੇ ਕਿਹਾ ਕਿ ਉਹ ਪਿਛਲੇ 4 ਸਾਲ ਤੋਂ ਸੰਬੰਧਿਤ ਦਫ਼ਤਰਾਂ ਦੇ ਗੇੜੇ ਮਾਰ-ਮਾਰ ਥੱਕ ਚੁੱਕਾ ਹੈ। ਉਹ ਪੰਜਾਬ ਦੇ ਵੱਖ-ਵੱਖ ਸਮਿਆਂ ਦੇ ਮੁੱਖ ਮੰਤਰੀ ਸਾਹਿਬਾਨਾਂ ਨੂੰ ਵੀ ਆਪਣੀ ਸ਼ਿਕਾਇਤ ਦੇ ਚੁੱਕਾ ਹੈ, ਪਰ ਅਰਵਿੰਦਰ ਸਿੰਘ ਦੀ ਸ਼ਿਕਾਇਤ ਲੈ ਕੇ ਉਹ AR ਦਫ਼ਤਰ ਪਾਇਲ ਵਿਖੇ ਵੀ ਕਈ ਦਫਾ ਗਿਆ ਹੈ, ਪਰ ਹਰ ਥਾਂ ਤੇ ਉਸ ਨੂੰ ਨਿਰਾਸ਼ਾ ਹੀ ਹੱਥ ਲੱਗਦੀ ਹੈ।
ਨਾਂ ਤੁਹਾਡਾ ਜੀ?
ਹਰਚਰਨ ਸਿੰਘ।
ਹਰਚਰਨ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਸਿਆੜ ਪਿੰਡ ਦੇ।
ਹੁਣ ਕਿੱਥੇ ਆਏ ਹੋ ਇਸ ਵੇਲੇ?
ਸੋਸਾਇਟੀ ਦੇ ਵਿੱਚ ਆਇਆ।
ਕੋਆਪਰੇਟਿਵ ਸੋਸਾਇਟੀ ਦੇ ਵਿੱਚ?
ਹਾਂਜੀ।
ਹਾਂ, ਕਿਉਂ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਕੋਆਪਰੇਟਿਵ ਸੋਸਾਇਟੀ ਚ ਆਇਆ ਜੀ, ਮੇਰਾ ਸੈਕਟਰੀ ਸਾਹਿਬ ਖਾਤਾ ਨਹੀਂ ਖੋਲ ਰਹੇ।
ਹੂੰ
4-5 ਸਾਲ ਹੋ ਗਏ, ਕਦੇ ਕੁਛ ਲਾਰਾ ਕਦੇ ਕੋਈ ਲਾਰਾ ਲਾਈ ਜਾਂਦੇ ਨੇ ਜੀ, ਆਉਣਾ ਮੈਸੇਜ ਕਰਦੇ ਨੇ ਮੇਰੇ ਨਾਲ।
ਹੂੰ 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 ਹੂੰ। ਨਹੀਂ, ਖਾਤਾ ਤਾਂ ਅਸੀਂ ਗੱਲਬਾਤ ਕੀਤੀ ਸੀਗੀ, ਮੇਰੀ ਗੱਲ ਹੋਈ ਸੀ, ਉਹ ਕਹਿੰਦੇ ਜੀ ਖਾਤਾ ਤਾਂ ਅਸੀਂ ਖੋਲ੍ਹਿਆ ਹੋਇਆ ਇਹਨਾਂ ਦਾ।
ਨਹੀਂ, ਕੋਈ ਖਾਤਾ ਨਹੀਂ ਖੋਲਿਆ ਹੈ ਜੀ, ਕੋਈ ਲੈਣ ਦੇਣ ਨਹੀਂ ਹੋਇਆ ਹੈਗਾ।
ਉਹਨਾਂ ਨੇ ਪਾਸਬੁੱਕ ਦਿਖਾਈ ਹੈ ਮੈਨੂੰ।
ਪਾਸਬੁੱਕ ਤੇ ਕੁਛ ਨਹੀਂ, ਕੱਲਾ ਨਾਂ ਲਿਖਿਆ ਹੈ ਜੀ ਮੇਰਾ, ਉਹ ਤੇ ਕੁਛ ਨਹੀਂ ਹੋਇਆ, ਲੈਣ ਦੇਣ ਨਹੀਂ ਹੋਇਆ।
ਹਾਂ
ਮੇਰੇ ਤੋਂ ਪੈਸੇ ਨਹੀਂ ਜਮ੍ਹਾਂ ਕਰਾਏ, ਮੈਨੂੰ ਪੈਸੇ ਦਿੱਤੇ ਨਹੀਂ ਗਏ, ਕੋਈ ਲੈਣ ਦੇਣ ਨਹੀਂ ਹੋਇਆ ਹੈਗਾ।
ਹਾਂ। ਅੱਛਾ, ਤੁਹਾਡਾ ਮਤਲਬ ਵੀ
4-5 ਸਾਲ ਹੋ ਗਏ, ਮੇਰੀ ਕੋਈ ਵੋਟ ਨਹੀਂ ਬਣੀ ਹਾਲੇ ਤੱਕ।
ਤੁਹਾਡੇ ਕਹਿਣ ਦਾ ਮਤਲਬ ਵੀ ਉਹ ਪਾਸਬੁੱਕ ਖੋਲ੍ਹਣ ਦਾ ਕੋਈ ਫਾਇਦਾ ਨਹੀਂ ਹੈਗਾ?
ਨਹੀਂ।
ਵੈਸੇ ਜਿਵੇਂ ਤੁਸੀਂ ਇਹਨਾਂ ਨਾ ਕਹੋ ਵੀ ਖਾਤਾ ਨਹੀਂ ਖੋਲ੍ਹਿਆ।
ਨਹੀਂ, ਲੈਣ ਦੇਣ ਤਾਂ ਹੋਵੇ ਨਾ ਤਾਂ ਹੀ ਖਾਤਾ ਖੁੱਲੂਗਾ ਜੀ। ਖਾਤੇ ਦਾ ਕੋਈ ਲੈਣ ਦੇਣ ਤਾਂ ਹੋਵੇ, ਪੈਸੇ ਕਰਾਉਣ ਮੇਰੇ ਤੋਂ ਜਮ੍ਹਾਂ,
ਤੁਸੀਂ ਜਿੱਦਾਂ ਹੁਣ ਤੁਸੀਂ ਅੱਜ ਇੱਥੇ ਆ ਗਏ, ਮੀਡੀਆ ਨੂੰ ਤੁਸੀਂ ਬੁਲਾਇਆ, ਤੁਸੀਂ ਇਸ ਤੋਂ ਪਹਿਲਾਂ ਕਿੰਨੀ ਦੇਰ ਦਾ ਮਸਲਾ ਹੈਗਾ ਇਹ ਤੁਹਾਡਾ?
ਪੈਸੇ ਮੈਨੂੰ ਦੇਣ। ਹਾਂਜੀ। 4-5 ਸਾਲ ਹੋ ਗਏ ਜੀ।
ਤੁਸੀਂ ਕਿੱਥੇ ਕਿੱਥੇ ਕੋਈ ਸ਼ਿਕਾਇਤ ਨਹੀਂ ਲਾਈ ਫਿਰ ਇਹਨਾਂ ਦੀ?
ਹਾਂਜੀ, ਸੀਐਮ ਸਾਹਿਬ ਨੂੰ ਲਾਈ ਆ ਜੀ।
ਹਾਂ।
ਸੀਐਮ ਸਾਹਿਬ ਨੂੰ ਬਹੁਤ ਵਾਰ ਸ਼ਿਕਾਇਤ ਲਾਈ ਆ ਜੀ।
ਹਾਂ, ਕਿਹੜੇ ਕਿਹੜੇ ਸੀਐਮ ਨੂੰ ਲਾਈ ਆ?
ਪਹਿਲਾਂ ਸੀਐਮ ਚਰਨਜੀਤ ਚੰਨੀ ਸਾਹਿਬ ਨੂੰ ਲਾਈ ਆ, ਫਿਰ ਭਗਵੰਤ ਸਾਹਿਬ ਨੂੰ ਲਾਈ ਆ, ਸੀਐਮ ਭਗਵੰਤ ਸਿੰਘ ਨੂੰ।
ਹਾਂ।
ਹਾਂਜੀ, ਭਗਵੰਤ ਮਾਨ ਨੂੰ।
ਮਾਨ ਸਾਹਿਬ ਨੂੰ।
ਹਾਂਜੀ।
ਹਾਂ, ਅੱਛਾ। ਹੋਰ ਕਿੱਥੇ ਗਏ ਹੋ ਤੁਸੀਂ? ਇਹਨਾਂ ਦਾ ਜਿਹੜਾ ਦਫ਼ਤਰ ਆ ਕਿੱਥੇ ਆ, ਤੁਹਾਨੂੰ ਪਤਾ?
AR ਸਾਹਿਬ ਜੀ ਪੈਲ, ਉੱਥੇ ਬਹੁਤ ਵਾਰ ਗਿਆ ਜੀ।
ਉਹ ਕੀ ਕਹਿੰਦੇ ਨੇ?
ਉਹ ਵੀ ਹੋਊਗਾ ਕੰਮ, ਕੋਈ ਕੰਮ ਨਹੀਂ ਹੋ ਰਿਹਾ ਜੀ।
ਹਾਂ ਹਾਂ।
ਮੇਰੀ ਕਿਸੇ ਸੁਣਵਾਈ ਨਹੀਂ ਹੋ ਰਹੀ, ਮੇਰੇ ਨਾਲ ਮਿਸਬਿਹੇਵ ਹੋ ਰਿਹਾ।
ਅੱਛਾ, ਤੁਸੀਂ ਕੀ ਚਾਹੁੰਦੇ ਹੋ ਬਾਈ ਜੀ ਬੇਸਿਕਲੀ?
ਮੇਰਾ ਖਾਤਾ ਖੋਲ੍ਹਿਆ ਜਾਵੇ ਜੀ।
ਹਾਂ, ਇਹ ਜਿਹੜੇ
ਇਹਦੇ ਬਣਦੀ ਸੈਕਟਰੀ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਕੌਣ ਆ ਸੈਕਟਰੀ ਇੱਥੇ?
ਇਹ ਮਨੀ ਆਈ, ਇਹਦਾ ਨਾਮ ਹੈ, ਕਹਿੰਦੇ ਰਮਿੰਦਰ ਸਿੰਘ ਮਨੀ।
ਅੱਛਾ,
ਕੈਮਰੇ ਦੇਖੋ ਕਦੋਂ ਆ ਰਿਹਾ, ਕਦੋਂ ਨਹੀਂ ਆ ਰਿਹਾ, ਹਲੇ ਤੱਕ ਨਹੀਂ ਆਇਆ। ਦੇਖੋ ਕਿੰਨਾ ਟਾਈਮ ਹੋ ਗਿਆ ਹੈ ਜੀ।
ਕਿੰਨੇ ਵੱਜ ਚੁੱਕੇ ਨੇ? ਕਿੰਨੇ ਵੱਜ ਚੁੱਕੇ ਨੇ ਹੁਣ ਤੁਸੀਂ?
ਟਾਈਮ ਦੇਖੋ, 11 ਵੱਜ ਗਏ ਨੇ।
ਹੂੰ ਹੂੰ ਹੁਣ ਤੱਕ ਆਇਆ ਨਹੀਂ?
ਨਹੀਂ, ਹਲੇ ਤੱਕ ਨਹੀਂ ਆਇਆ। ਦੇਖੋ ਲੌਕ ਲੱਗਿਆ ਹੋਇਆ, ਦਿਖਾਓ ਉਧਰ ਲੌਕ ਲੱਗਿਆ ਹੋਇਆ ਕਮਰੇ ਨੂੰ, ਕਮਰੇ ਨੂੰ ਦੇਖੋ ਲੌਕ ਲੱਗਿਆ, ਦਿਖਾਓ। ਟਾਈਮ ਦੇਖੋ ਕੈਮਰੇ ਦੇ ਵਿੱਚ ਕਦੋਂ ਆਉਂਦਾ ਕਦੋਂ ਜਾਂਦਾ, ਸਾਰਾ ਰਿਕਾਰਡ ਹੋਣਾ ਚਾਹੀਦਾ।
ਕੀ ਹੋ ਰਿਹਾ ਰਾਤ ਨੂੰ, ਕੀ ਹੋ ਰਿਹਾ ਇੱਥੇ, ਸਾਰਾ ਕੁਝ ਚੈੱਕ ਹੋਣਾ ਚਾਹੀਦਾ। ਰਾਤ ਨੂੰ ਕੈਮਰੇ ਚੈੱਕ ਹੋਣੇ ਚਾਹੀਦੇ ਨੇ।
ਕੀ ਹੁੰਦਾ ਰਾਤ ਨੂੰ?
ਹਾਂਜੀ।
ਕੀ ਹੁੰਦਾ?
ਰਾਤ ਨੂੰ ਆਉਂਦਾ, ਦਿਨੇ ਆਉਂਦਾ ਨਹੀਂ ਜੀ ਸੈਕਟਰੀ।
ਰਾਤ ਨੂੰ ਕਿਉਂ ਆਉਂਦਾ?
ਹਾਂ, ਰਾਤ ਨੂੰ ਉਹਨੂੰ ਪੁੱਛਿਆ ਜਾਵੇ ਕਿਉਂ ਆ ਰਿਹਾ, ਕੈਮਰੇ ਚੈੱਕ ਹੋ ਜਾਣ। ਦਿਨੇ ਕੋਈ ਕਿਸੇ ਦਾ ਕੰਮ ਨਹੀਂ ਹੁੰਦਾ ਹੈਗਾ। ਰਿਓ ਖਾਦ ਕਿਸੇ ਨੂੰ ਟਾਈਮ ਸਿਰ ਨਹੀਂ ਮਿਲਦੀ ਹੈਗੀ।
ਤੁਹਾਡੇ ਨਾਲ ਹੋਰ ਪਿੰਡ ਦੇ ਬੰਦੇ ਹੈਗੇ ਇਦਾਂ ਦੇ ਕਹਿਣ?
ਹਾਂਜੀ, ਬਹੁਤ ਲੋਕ ਨੇ ਜੀ। ਬਣਦੀ ਕਾਰਵਾਈ ਚਾਹੁੰਦਾ ਹੀ ਮੈਂ
ਕਿਹਦੇ ਖਿਲਾਫ?
ਸੈਕਟਰੀ ਸਾਹਿਬ ਦੇ।
ਹਾਂ ਸਰ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਕਸਰ ਕਮਲਜੀਤ ਸਿੰਘ, ਸਹਾਇਕ ਰਜਿਸਟਰਾਰ, ਸਹਿਕਾਰੀ ਸਭਾਵਾਂ ਪਾਇਲ।
ਹਾਂ ਸਰ, ਜਿਹੜੀ ਤੁਹਾਡੇ ਅਧੀਨ ਇੱਕ ਸੁਸਾਇਟੀ ਆਉਂਦੀ ਹੈ, ਕੋਪਰੇਟਿਵ ਸੋਸਾਇਟੀ ਸਿਆੜ, ਜਿਹਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਹੈ, ਹਰਚਰਨ ਸਿੰਘ ਉਰਫ ਰਾਜੂ ਨਾਂ ਦੇ ਵਿਅਕਤੀ ਨੇ ਉੱਥੇ ਤੁਹਾਡੇ ਸੈਕਟਰੀ ਤੇ ਦੋਸ਼ ਲਗਾਇਆ ਕਿ ਉਹ ਪਿਛਲੇ 4-5 ਸਾਲਾਂ ਤੋਂ ਉਸਦੀ ਪਾਸਬੁੱਕ ਨਹੀਂ ਬਣਾ ਰਿਹਾ ਜਾਂ ਉਹਨੂੰ ਮੈਂਬਰ ਨਹੀਂ ਬਣਾ ਰਿਹਾ, ਭਾਵ ਵੀ ਲੈਣ ਦੇਣ ਨਹੀਂ ਕਰ ਰਿਹਾ, ਜਦ ਕਿ ਉਹਦੇ ਕੋਲ 7-8 ਕਿੱਲੇ ਜ਼ਮੀਨ ਆ।
ਹਾਂਜੀ।
ਉਹ ਕਹਿੰਦਾ ਮੈਂ ਹੁਣ ਤੱਕ ਬਹੁਤ ਸਾਰੇ ਦਫ਼ਤਰਾਂ ਦੇ ਵਿੱਚ ਧੱਕੇ ਖਾ ਚੁੱਕਿਆ, ਪਰ ਮੇਰੀ ਹੁਣ ਤੱਕ ਇੱਕ ਕੋਪਰੇਟਿਵ ਸੋਸਾਇਟੀ ਦੇ ਵਿੱਚ ਪਿੰਡ ਦਾ ਵਾਸੀ ਹੋਣ ਦੇ ਨਾਤੇ ਔਰ ਕਿਸਾਨ ਹੋਣ ਦੇ ਨਾਤੇ ਵੀ ਮੇਰੀ ਪਾਸਬੁੱਕ ਨਹੀਂ ਬਣਾ ਰਿਹਾ, ਭਾਵ ਮੈਨੂੰ ਕੋਈ ਖਾਦ ਜਾਂ ਕੋਈ ਚੀਜ਼ ਇਸ਼ੂ ਨਹੀਂ ਕਰ ਰਿਹਾ। ਕੀ ਕਹਿਣਾ ਤੁਹਾਡਾ ਸਰ ਇਸ ਨੂੰ ਲੈ ਕੇ?
ਦੇਖੋ ਜੀ, ਮੈਂ 3 ਤਰੀਕ ਨੂੰ ਐਸੇ ਮਹੀਨੇ ਜੁਆਇਨ ਕੀਤਾ। ਪਹਿਲਾਂ ਮੇਰੀ ਪੋਸਟਿੰਗ ਜਿਹੜੀ ਸੀਗੀ ਰੂਪਨਗਰ ਵਿਖੇ ਸੀਗੀ ਤੇ ਪਹਿਲਾਂ ਵੀ 3-4 ਸਾਲ ਮੈਂ ਇੱਥੇ ਵਧੀਆ ਕੰਮ ਕਾਰ ਕਰ ਚੁੱਕਿਆ ਤੇ ਹੁਣ ਤੁਹਾਡੇ ਦੱਸਣ ਤੇ ਜਿਹੜਾ ਮਸਲਾ ਮੇਰੇ ਧਿਆਨ ਦੇ ਵਿੱਚ ਆਇਆ। ਮੈਂ ਪਹਿਲਾਂ ਵੀ ਸਰਕਲ ਦੇ ਵਿੱਚ ਵਧੀਆ ਕੰਮ ਕਾਜ ਇੱਥੇ ਕੀਤਾ, ਮੇਰਾ ਲੋਕਾਂ ਨੂੰ ਪਤਾ ਵੀ ਮੇਰੀ ਜਿਹੜੀ ਬੈਠਣ ਦੀ ਜਾਂ ਕੰਮ ਕਰਨ ਦੀ ਸਮਰੱਥਾ ਇਹ ਕਿਵੇਂ ਆ, ਮੈਂ ਕਿਸ ਤਰ੍ਹਾਂ ਡੀਲ ਕਰਦਾ ਪਬਲਿਕ ਨੂੰ। ਹੁਣ ਇਹ ਮਸਲਾ ਮੇਰੇ ਹਰਚਰਨ ਸਿੰਘ ਜੀ ਦਾ ਮਸਲਾ ਮੇਰੇ ਧਿਆਨ ਵਿੱਚ ਆ ਗਿਆ। ਮੈਂ ਕੋਸ਼ਿਸ਼ ਕਰਦਾ ਵੀ ਜਲਦ ਤੋਂ ਜਲਦ ਜਿਹੜਾ ਮਸਲਾ ਸੁਲਝਾਇਆ ਜਾਵੇ ਅਤੇ ਜੋ ਪੀੜਤ ਕਿਸਾਨ ਆ, ਜਿਹੜੀ ਉਹਦੀ ਕਾਪੀ ਨਹੀਂ ਬਣੀ ਜਾਂ ਖਾਤਾ ਨਹੀਂ ਖੋਲ੍ਹਿਆ ਗਿਆ, ਉਹਦਾ ਮੈਂ ਪ੍ਰੋਪਰ ਜਿਹੜਾ ਹੱਲ ਕਰਵਾਉਂਗਾ ਤੇ ਮੈਂ ਆਸ਼ਵਾਸਨ ਦਿੰਦਾ ਵੀ ਜਿੰਨਾ ਜਲਦੀ ਮੇਰੇ ਤੋਂ ਹੋ ਸਕਿਆ ਮੈਂ ਕਾਰਵਾਈ ਪ੍ਰੋਪਰ ਕਰਕੇ ਜਿਹੜੀ ਆ ਇਹ ਪ੍ਰੋਪਰ ਦੀ ਪੜਤਾਲ ਕਰਕੇ ਬਣਦਾ ਇਨਸਾਫ ਦਿਵਾਉਂਗਾ। ਉਹ ਮੈਂ ਪਹਿਲਾਂ ਨਹੀਂ ਕਹਿ ਸਕਦਾ, ਪਹਿਲਾਂ ਮੈਂ ਇੰਸਪੈਕਟਰ ਸਾਹਿਬ ਤੋਂ ਇਹਦੀ ਪੜਤਾਲ ਕਰਵਾਉਂਗਾ। ਪੜਤਾਲ ਕਰਵਾਉਣ ਤੋਂ ਜਿਹੜਾ ਕੋਈ ਦੋਸ਼ੀ ਬੰਦਾ ਪਾਇਆ ਜਾਂਦਾ, ਉਹਦੇ ਪ੍ਰੋਪਰ ਵਿਰੁੱਧ ਜਿਹੜੀ ਕਾਰਵਾਈ ਪ੍ਰੋਪਰ ਕੀਤੀ ਜਾਵੇ।